ਨਾਗਰੀ ਸਿੰਘਾ ਜੀ ਆ ਗਿਆ ਕਿੱਥੋਂ ਦੇ ਰਹਿਣ ਵਾਲੇ ਗੋਗੋਣੀ ਤੇਰੇ ਕੀ ਹੋਇਆ ਜਿਹੜਾ ਅੱਜ ਪੁੱਤਰ ਤੁਹਾਡਾ ਇਸ ਤਰ੍ਹਾਂ ਦੇ ਕੀ ਕਰੀ ਗਿਆ ਸਾਡੇ ਤੋਂ ਮਾਰ ਕੇ ਸੱਟ ਗਿਆ ਜਮਾਨ ਹਾਂ ਹਾਂ ਇਸ ਤਰ੍ਹਾਂ ਦਾ ਇਸ ਬਾਗ ਦਾ ਕੀ ਇਹ ਤਾਂ ਮਿੱਟੀ ਪਲੀਤ ਕਰਤੀ ਕਿਉਂ ਹੈ ਕੀ ਹੰਟੀ ਕਰ ਰਿਹਾ ਬਾਹਰ ਦਾ ਲੋਹੇ ਕਿ ਜਿਹੜਾ ਹਾਡੇ ਨਗਰੀ ਜਾਂਦੇ ਲੋਕਾਂ ਨਾਲ ਕਰਦਾ ਹਾਂ ਮਰਜੀ

ਹਿੰਦੀ ਜਿਆਦਾ ਕੋਟਮਾਰੀ ਹਾਂ ਇਹ ਕੋ ਟੁੱਟਿਆ ਨਹੀਂ ਜਾਂਦਾ ਜੀ ਇਹ ਨਾ ਰੁਕਤੀ ਜਾਣ ਮੁਝੇ ਤੇ ਕਰਦੇ ਨਾ ਚਾਹ ਪੀਂਨ ਨੂੰ ਨਾ ਇਸ ਤਰ੍ਹਾਂ ਦੇਦੇ ਸਵਾਹ ਕੀ ਦਿੱਤੀ ਹੁਣ ਸਮਾਂ ਦੇ ਦੇ ਜੀ ਜਿਹੜੀ ਸਾਡੇ ਨਾਲ ਸਾਡੇ ਨਾਲ ਕਰ ਗਿਆ ਨਹੀਂ ਤੁਸੀਂ ਕਹਿ ਰਹੇ ਅਮਰਪਾਲ ਨਾਲ ਅਮਰਪਾਲ ਨਾਲ ਜਿਹੜਾ ਜਿਹੜਾ ਜਿਬਰੂ ਵਾਲ ਜੇਲ੍ਹ ਚ ਭੇਜਿਆ ਉਹਦੇ ਨਾਲ ਬਹੁਤ ਜਿਆਦਾ ਸੰਬੰਧ ਸੀ ਉਹ ਉਹਨੂੰ ਕਹਿੰਦਾ ਮੈਂ ਉਹਦੇ ਨਾਲ ਆ ਕੇ ਥੋੜੇ ਬਹੁਤ ਪੂਰੀ ਹਾਲਤ ਕਰੂੰਗਾ ਤੁਹਾਡੇ ਨਾਲ ਇੱਕ ਮਹਿਰਬਾਨ ਅਮਰਤਪਾਲ ਉਹਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਪੂਰੀ ਹਾਲਤ ਕਰੂੰਗਾ ਲਿਆ ਕੇ ਉਹ ਵੀ ਸਾਨੂੰ ਤਾਂ ਓਕੇ ਮਾਰਦਾ ਰਿਹਾ ਅਮਰਤਪਾਲ ਸਾਰਾ ਪਾਸ ਹਾਂਜੀ ਹਜੇ ਵੀ ਹੁਣ ਤਾਂ ਓਕੇ ਮਾਰਦਾ ਹੈ ਕਹਿੰਦਾ ਮੈਂ ਮਾਰ ਦੇਣੀ ਹੈ ਮਾਰ ਕੇ ਜਾਣਾ ਤੁਨੂੰ ਕੀ ਵਜਾ ਜਿਹੜੀ ਮਾਰਦੀ ਐ ਨਹੀਂ ਬਸ ਬਸ ਨਸ਼ੇ ਦੇ ਵਿੱਚ ਲੋਰਚੀ ਕਹੀ ਜਾਂਦਾ ਸਾਰਾ ਕੁਝ ਵੈਸੇ ਆਹ ਦੀ ਮੰਗ ਐ ਇਹ ਹੀ ਮੰਗਦਾ ਈ ਆਇਆ ਨੰਬਰ ਦਾ ਕਾਰਟੋਕੀ ਦੱਸਣਗੇ ਜੀ ਕੰਮ ਛੱਡ ਕੇ ਚਲੇ ਜਾਓ ਤੁਸੀਂ ਤੇ ਬਸ ਆਪਣਾ ਮੈਂ ਰਹੂੰਗਾ ਤੇ ਕੋ ਕਾਗਜ਼ੀ ਕਾਰਵਾਈ ਕਰਵਾਈ ਇਹਦੇ ਕ ਬੇਦਖਲ ਕੀਤਾ ਜੀ ਫਿਰ ਵੀ ਆ ਹਾਂ ਫਿਰ ਵੀ ਕਹਿੰਦਾ ਆਉਂਦਾ ਵੀ ਇਹ ਕਿਉਂ ਆਉਂਦਾ ਜੀ ਕਾਗਜ਼ੀ ਕੀ ਮੰਗ ਬਾਡੀ ਮੰਗ ਲੈਂਦੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਪੂਰੀ ਕਾਰਵਾਈ ਕਰੇ ਉਹਤੇ ਤੁਹਾਡੇ ਘਰੇ ਆ ਗਿਆ ਮਲਾ ਕੀਤਾ ਹਾਂਜੀ ਹਾਂਜੀ ਘਰੇ ਆ ਗਏ ਕੈਮਰੇ ਚ ਕਹਿੰਦੇ ਕੈਮਰੇ ਚ ਕੈਮਰੇ ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ ਕੈਮਰੇ ਕਰਕੇ ਅਸੀਂ ਬਚ ਗਏ ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ ਕਿੰਨੇ ਜਣੇ ਆਏ ਪਰ ਪੰਜ ਜانے ਪੰਜ ਛੇ ਜانے 6 ਜانے ਸੀ ਸਾਰੇ ਬਾੜਾ ਨਹੀਂ ਤਿੰਨ ਦੋਹਾਂ ਦੇ ਪਾਣੀ ਪਾਏ ਸੀ ਤਿੰਨਾਂ ਦੇ ਤੇ ਦੋ ਦੋ ਤਿੰਨ ਉਵੇਂ ਸੀ ਦੂਜੇ ਸਾਦੇ ਕੱਪੜਿਆਂ ਦੇ ਮੂਹ ਲਵੇਟੇ ਸੀ ਉਹਨਾਂ ਦੇ ਜਾਂ ਦਸਗਾ ਤੇ ਬਾਣੇ ਚ ਆ ਕੇ ਹਾਂ ਜੀ ਬਾਣੇ ਜਾਏ ਮੈਂ ਗਵਾਲ ਨਹੀਂ ਕਰਦਾ ਹਾਂ ਸਾਰੇ ਪਕੀਸੇ ਕਾਰਵਾਈ ਹੁਣੀ ਚਾਹੀਦੀ ਹੈ ਹਾਂਜੀ ਕਾਰਵਾਈ ਤੂੰ ਨਹੀਂ ਚਾਹੀਦੀ ਜਿਹੜੀ ਇਹ ਇਹ ਜੇ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ ਸ਼ਰਿਆਮ ਹੁੰਦਾ ਹੈ ਹਾਂਜੀ ਹਾਂਜੀ ਸ਼ਰਿਆਮ ਹੀ ਹਜੇ ਵੀ ਧੌਂਕੀਆਂ ਦਿੰਦਾ ਜੀ ਹਜੇ ਬਹੁਤ ਜ਼ਿਆਦੇ ਹੁਣ ਧੌਂਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ ਮੈਂ ਛੱਡਣੇ ਨਹੀਂਗੇ ਪੁਲਿਸ ਮਾਲਾਜਮਾਂ ਨੂੰ ਵੀ ਆਈ ਜਾਂਦੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ ਤਸਵੀਰ ਕਰੋ ਮੈਂ ਬਣਾ ਜੀ ਗੋਗਵਾਣੀ ਦੇ ਰਣ ਨਾਲ ਹਾਂਜੀ ਕੀ ਹੋਇਆ ਜਿਸ ਰਿਪੋਰਟ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਕਿਹਨੇ ਕੀਤਾ ਤੇ ਕਿਉਂ ਸਾਡੇ ਮੁੰਡੇ ਨੇ ਕੀਤਾ ਜੀ ਕੀ ਹੋਇਆ ਇਹਨੂੰ ਅਸੀਂ ਪੜਾ ਕੇ ਤੇ ਆ ਅਗਪੇ ਜਾਇ ਕੈਨੇਡਾ ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ ਵਾਪਸ ਆ ਕੇ ਇਹ ਨਾਲ ਸਾਡ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਅਸੀਂ ਆਸਟ੍ਰੇਲੀਆ ਚੜ ਗਏ ਅਸੀਂ ਸਾੜ ਪਾ ਇੱਕ ਆਸਟ੍ਰੇਲੀਆ ਲਾਏ ਜਦੋਂ ਅਸੀਂ ਵਾਪਸ ਆਏ ਉਹਦੇ ਧਾਨੇ ਦੇ ਵਿੱਚ ਅਮਰਤਪੁਰ ਮਹਿਰੋ ਦੇ ਨਾਲ ਇਹ ਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਧਾਨੇ ਦੇ ਚੜਾ ਜਾਇ ਕਰੇ ਕਦੇ ਘਰੇ ਆ ਜਾਇ ਕਰੇ ਫਿਰ ਇਹ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋ ਬਹਿ ਕੇ ਵੰਡਣਾ ਇਹਦਾ ਨਾ ਤੇ ਲੜਾਈ ਚੰਗੀ ਨਾ ਦੀ ਇਹ ਆ ਨਾ ਮੈਂ ਤਾਂ ਨਾ ਤੇ ਲੜਾਈ ਰੱਖਣੀ ਮੈਂ ਤੁਹਾਡਾ ਭੜੇਪਾ ਰੋਲਣ ਆਇਆ ਮੈਂ ਤੁਹਾਨੂੰ ਘਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ ਮੈਂ ਨਹੀਂ ਢੱਕਾ ਕਰਨਾ ਠੀਕ ਹੈ ਮੈਂ ਵਾਪਸ ਫਿਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ ਵਾ ਫਿਰ 2.5 ਲੱਖ ਲਾ ਕੇ ਵਾਪਸ ਕੈਨੇਡਾ ਦੀ ਫਾਇਲ ਲਾਈ ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ ਮੈਂ ਤਾਂ ਬਾਣਾ ਪੜਾ ਮੈਂ ਤਾਂ ਨੰਘ ਬਣ ਜਾਣਾ ਮੈਂ ਤਾਂ ਇੱਥੇ ਨੰਘ ਵਸੋਣੇ ਮੈਂ ਤੁਹਾਨੂੰ ਵਸਣ ਨਹੀਂ ਦੇਣਾ ਇਹ ਦਿੱਲੀ ਦਾ ਇਹਦਾ ਕੰਮ ਚੱਲਦਾ ਸੀਗਾ ਠੀਕ ਹੈ ਇਸ ਤਰ੍ਹਾਂ ਲੜ ਕੇ ਘਰੋਂ ਫਿਰ ਇਹਦਾ ਕੰਮ ਸੀਗਾ ਫਿਰ ਇਹ ਅਮਤਪਾਣ ਨੂੰ ਲੈ ਕੇ ਆਇਆ ਕਹਿੰਦਾ ਕਿ ਮੈਨੂੰ ਬੇਦਖਲ ਕਰ ਦੋ ਮੈਂ ਤਾਂ ਇਹਨਾਂ ਨਿੰਗਾਸਾ ਕਰਾ ਲਨਾ ਵਾ ਅਸੀਂ ਨਹੀਂ ਕੀਤਾ ਬੇਦਖਲ ਦੋ ਤਿੰਨ ਮਹੀਨੇ ਦਾ ਚੱਲਦਾ ਫਿਰ ਦੋ ਤਿੰਨ ਵਾਰੀ ਅਮਤਪਾਣ ਨੂੰ ਲੈ ਕੇ ਮੇਰੇ ਆੜਤੀਏ ਕੋਲੇ ਗਿਆ ਸਰਪੰਚ ਕੋਲੇ ਗਿਆ ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰਦਾ ਫਿਰ ਅਸੀਂ ਬੇਦਖਲ ਕਰਤਾ ਜਦ ਤੱਕ ਅਸੀਂ ਬੇਦਖਲ ਕਰਤਾ ਫਿਰ ਘਰੋਂ ਚਲਾ ਗਿਆ ਫਿਰ ਇਹ ਆਪਣੇ ਮਾਮੇ ਦੇ ਸੱਟਾਂ ਮਾਰੀਆਂ ਪਿਛਲੇ 2023 ਦੇ ਵਿੱਚ ਉਹਦੇ ਦੇ ਸਿਰ ਦੇ ਵਿੱਚ 123 ਟਾਂਕੇ ਲੱਗੇ ਉਹ ਅਸੀਂ ਮਸਾਂ ਬਚਾਇਆ ਔਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗਾਰਨੀ ਕਰਦਾ ਕੋਈ ਗਾਰਨੀ ਠੀਕ ਹੈ ਪਰ ਇਹ ਨਹੀਂ ਸਦਰਿਆ ਉਸ ਤੋਂ ਬਾਅਦ ਹੁਣ ਸਾਡੇ ਸੱਟਾ ਮਾਰਨ ਆ ਗਿਆ ਪੰਜ ਛੇ ਜਣੇ ਸਾਨੂੰ ਅੱਗੇ ਬਹੁਤ ਧਮਕੀਆਂ ਦਿੱਤੀਆਂ ਮੈਂ 2023 ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ ਐਸਐਸਪੀ ਦੇ 20 ਦਰਖਾਸਤਾਂ ਦਿੱਤੀਆਂ ਜਿੱਤੇ ਕੋਈ ਕਾਰਵਾਈ ਨਹੀਂ ਹੋਈ ਉਹ 300 ਕੋ ਮੇਰਾ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ ਠੀਕ ਹੈ ਜੋ ਇਹ ਪ੍ਰਸ਼ਾਸਨ ਦੀ ਜਿੰਮੇਵਾਰੀ ਬੰਦੀ ਆ ਠੀਕ ਹੈ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਹੁਣ ਵੀ ਤਾਂ ਹਫਤਾ ਹੋ ਗਿਆ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਕਿ ਕਿ ਸਟ੍ਰਾਟੇਜੀ ਦੇ ਸਬੰਧ ਨੇ ਉਹਦਾ ਕੋਈ ਹੋਰ ਵੀਗਾ ਅਮਰਤਪਾਲ ਨਾਲ ਹਮਰਤਪਾਲ ਨਾਲ ਸਬੰਧ ਹੈ ਕੀ ਹੈ ਉਹਨਾਂ ਨਾਲ ਵੀ ਜਾਂਦਾ ਆਉਂਦਾ ਸੀ ਮੈਂ ਬਣਾ ਪਾ ਕੇ ਉਹਨ ਕੀ ਬਣਾ ਤੈਨੇ ਹੇ 2 ਸਾਲੀ 1.5 ਸਾਲੀ ਹੋਇਆ ਪਾਇਆ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਬਣਾ ਦੇ ਤਾ ਦਲਤਾਛਾ ਕਰ ਰਿਹਾ ਬਣਾ ਪਾ ਕੇ ਇਹ ਕੰਨ ਕਹਿੰਦੇ ਆ ਵੀ ਤੁਸੀਂ ਮਾਂ ਪੈਨ ਨੂੰ ਕੁੱਟੋ ਮਾਰੋ ਨਾਲੇ ਕਾਦੇ ਵਾਸਤੇ ਕੁੱਟਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਜਾਂ ਕੋਈ ਕੰਮ ਕਰਦਾ ਸੀ ਕਰ ਨਾ ਕਵਾਰਾ ਛੋਟਾ ਵੱਡਾ ਦੂਸਰਾ ਆਸਟ੍ਰੇਲੀਆ ਨਿੱਕਾ ਵਹੋ ਇਸ ਆਸਟ੍ਰੇਲੀਆ ਹਾਂਜੀ ਅੱਛਾ ਇਹ ਤਾਂ ਵਿਆਹ ਨਹੀਂ ਹੋਇਆ ਨਹੀਂ ਹੋਇਆ ਹੋਰ ਕਿਸ ਤਰ੍ਹਾਂ ਦੀ ਹੈ ਹਰਕਤ ਆ ਬਸ ਹਰਕਤਾਂ ਦੇ ਬਸ ਕੁੱਟੋ ਮਾਰੋ ਲੁੱਟੋ ਖਾਓ ਨੋਟਾ ਖੋ ਕਰਦਾ ਹੀ ਹੋਗਾ ਜੋ ਸੰਡਰ ਨੂੰ ਲੁੱਟ ਕੇ ਲਗਿਆ ਆ ਜਿਹਨੇ ਜਿਹੜੇ ਨਾਲ ਆਏ ਉਹਨੂੰ ਕਿਹਾ ਕਿ ਕਿੰਨੀਆਂ ਕੁ ਲੁੱਟਾ ਕਰਦੇ ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਆ ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ ਜੇ ਸਾਨੂੰ ਕੁੱਟਣ ਆ ਸਕਦੇ ਲੋਕਾਂ ਨੂੰ ਕੁੱਟਣ ਨਹੀਂ ਜਾਂਦੇ ਹੋਣਗੇ ਸਿੱਖੀ ਕੀ ਕਹਿੰਦੀ ਹੈ ਸਿੱਖੀ ਕੀ ਕਹਿੰਦੀ ਸਿੱਖੇ ਨੇ ਕੀ ਕਹਿਣਾ ਸਿੱਖੀ ਇਹ ਕੁਛ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰ ਦੇਆਂ ਨੂੰ ਕੁੱਟੋ ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ ਸਿੱਖੀ ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ ਕੋਈ ਇੱਕ ਕੱਕਾ ਖੈ ਸਰਦਾਂ ਨੀਗਾ ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ ਜਿਹੜਾ ਐ ਭੱਜਾ ਫੱਦਾ ਘੋੜੀ ਵਾਂਗੂ ਕਿਤੇ ਖੜਦਾ ਹੀ ਨਹੀਂ ਘਰ ਦੇ ਵਿੱਚ ਹਮਲਾ ਕੀਤਾ ਹਾਂਜੀ ਘਰ 'ਚ ਹਮਲਾ ਕੀਤਾ ਕਿਹਦੇ ਨਾਲ ਸਾਡੇ ਦੋਨਾਂ ਜੀਆਂ ਨਾਲ ਕੀਤਾ ਤੇ ਉਹ ਤੇ ਕਿਤੇ ਕਿਹੜੀ ਚੀਜ਼ ਬੇਸਵਾਰਨ ਵੇਸ ਬਾਲਾ ਨਾ ਗੰਡਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ ਉਹਦਾ ਚਲੌਂਦ ਉਹਦਾ ਚਲੌਂਦਾ ਹਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰੋਂ ਭੱਜ ਕੇ ਤਾਂ ਨਹੀਂ ਤੇ ਕਿਰਪਾਨਾਂ ਕੱਢੀਆਂ ਫਿਰ ਉਹ ਦੁਬਾਰਾ ਉਹਨੇ ਆ ਕੇ ਗੇਟ ਖਲਾਇਆ ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ ਫਿਰ ਦੁਬਾਰਾ ਕਿ ਨੰਗਨੇ ਗੇਟ ਖਲਾ ਕੇ ਕਹਿੰਦਾ ਕਿ ਮੈਂ ਤੇਰੇ ਗਟਵੜ ਤੋਂ ਬੂਆ ਖੋਲ ਦੇ ਇਦਾਂ ਕਿਹੜਾ ਖੂਨ ਦਾ ਪਿਆਸਾ ਬਣ ਗਿਆ ਕੀ ਕਰ ਤੇ ਖੂਨ ਤਾਂ ਪਿਆਸਾ ਹੀ ਆ ਤਾਂ ਜਦੋਂ ਅੰਦਰ ਜੰਮਿਆ ਹੁੰਦਾ ਖੂਨ ਦਾ ਪਿਆਸਾ ਹੀ ਆ ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ ਕਾਰਵਾਈ ਵਿੱਚ ਕਾਰਵਾਈ ਪਾਸ ਕਰੇ ਹਾਂ ਹਾਂਜੀ ਮਾਲਾ ਸਾਨੂੰ ਹੁਣ ਵੀ ਮਾਰ ਸਕਦਾ ਸਾਨੂੰ ਹੁਣ ਵੀ ਖਤਰਾ ਅਜੇ ਤਾਂ ਹੁਣ ਵੀ ਲੋਕ ਲਾ ਕੇ ਪੈਨੇ ਘਰੇ ਬੰਦੇ ਪਾ ਕੇ ਪੈਨੇ ਹਸਨ ਤਾਂ ਹੁਣ ਵੀ ਖਤਰਾ ਹੁਣ ਵੀ ਤਾਂ ਸ਼ਰਿਆਂ ਮੇ ਖੁੱਲਾ ਫਰਦਾ ਉਹਨੂੰ ਕਿਹੜਾ ਪੁਲਸ ਫੜ ਰਹੀ ਹੈ ਇਹ ਮਾਮਲਾ ਇਹ ਜੀ ਪਿੰਡ ਗੱਗੋਣਾ ਜੀ ਉਥੋਂ ਜਸਵੀਰ ਕੌਰ ਪਤਨੀ ਗਰੇਜ ਸਿੰਘ ਦਾ ਉਹਨਾਂ ਦਾ ਲੜਕਾ ਸੀ ਗੱਲਾਪਰੀ ਸਿੰਘ ਜੀ ਉਹਨੂੰ ਕੀਤਾ ਬੇਦਖਲ ਪਹਿਲਾਂ ਵਿਦੇਸ਼ ਗਿਆ ਸੀ ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ ਇਹ ਆਇਆ ਜੀ ਘਰ ਨਾਲ ਪੰਜਾਂ ਬੰਦੇ ਹੋਰ ਸੀ ਦੇ ਜੀ ਆ ਕੇ ਇੱਥੇ ਘਰਾਂ ਦੇ ਬਾਪ ਨੂੰ ਮਾਂ ਨੂੰ ਕੁੱਟਮਾਰ ਕਰਕੇ

Facebook Instagram X aur WhatsApp channel par